ਰਾਘਵ ਚੱਢਾ ਦੀ ਐਂਟਰੀ ਹੋ ਗਈ ਹੈ ਜੀ ਪੰਜਾਬ 'ਚ ਚੋਣ ਪ੍ਰਚਾਰ 'ਚ। ਰਾਘਵ ਚੱਢਾ ਮੁੜ ਕੇ ਕਾਰਾਂ ਦੇ ਵਿੱਚ ਖੜ੍ਹ ਕੇ ਰੋਡ ਸ਼ੋਅ ਕਰਦਿਆਂ ਵੋਟਾਂ ਮੰਗ ਰਹੇ ਨੇ। ਠੀਕ ਹੈ, ਇਲਾਜ ਲਈ ਕਹਿੰਦੇ ਲੰਡਨ ਗਏ ਸੀ, ਕਾਫੀ ਗੰਭੀਰ ਮਾਮਲਾ ਸੀ ਜੀ। ਸੌਰਵ ਭਾਰਦਵਾਜ ਵੀ ਕਹਿ ਰਹੇ ਸੀਗੇ ਕਿ ਬਹੁਤ ਮਸਲਾ ਗੰਭੀਰ ਹੈ, ਨਿਗਾਹ ਜਾ ਸਕਦੀ ਸੀ। ਸੋ ਰਾਘਵ ਚੱਢਾ ਕਾਲੀਆਂ ਐਨਕਾਂ ਲਾ ਕੇ ਹੁਣ ਪੰਜਾਬ ਦੇ ਸਟਾਰ ਪ੍ਰਚਾਰਕਾਂ ਦੀ ਸੂਚੀ ਦੇ ਹਵਾਲੇ ਨਾਲ ਐਨ ਆਖਰੀ ਗੇੜ 'ਚ, ਆਖਰੀ ਦਿਨਾਂ 'ਚ ਆ ਕੇ ਪ੍ਰਚਾਰ 'ਚ ਸ਼ਾਮਲ ਹੋਏ ਨੇ। ਸੋ ਜਦੋਂ 3 ਦਿਨ ਰਹਿ ਗਏ, ਉਸ ਸਮੇਂ ਰਾਘਵ ਚੱਢਾ ਦੀ ਐਂਟਰੀ ਹੁੰਦੀ ਆ। ਹੁਣ ਤਾਂ ਅੱਜ ਜੇ 28 ਤਰੀਕ ਜਿਵੇਂ ਅੱਜ ਲੰਘ ਗਈ, ਤਾਂ 29 ਤੇ 30 2 ਦਿਨ ਹੁਣ ਪ੍ਰਚਾਰ ਨੂੰ ਹੋਰ ਬਚੇ ਨੇ ਤੇ ਉਹ ਤੋਂ ਬਾਅਦ ਫਿਰ 1 ਤਰੀਕ ਨੂੰ ਵੋਟਾਂ ਹੀ ਪੈ ਜਾਣੀਆਂ ਨੇ। 30 ਜੂਨ, 30 ਮਈ ਤੱਕ ਸ਼ਾਮ ਤੱਕ ਪ੍ਰਚਾਰ ਹੋਣਾ। ਤੋ ਇਹ ਸਭ ਦੇ ਵਿੱਚ ਇੱਕ ਪਾਸੇ ਅਰਵਿੰਦ ਕੇਜਰੀਵਾਲ ਦਾ ਅੰਦਰ ਜਾਣਾ ਤੈਅ ਹੈ, ਕਿਉਂਕਿ ਅਰਵਿੰਦ ਕੇਜਰੀਵਾਲ ਹੋਰਾਂ ਵੱਲੋਂ ਆਪਣੀ ਜ਼ਮਾਨਤ ਨੂੰ 7 ਦਿਨ ਹੋਰ ਵਧਾਉਣ ਦੇ ਲਈ ਮੈਡੀਕਲ ਦੇ ਹਵਾਲੇ ਨਾਲ ਕਿ ਜੀ ਸਿਹਤ ਦਾ ਗੰਭੀਰ ਮਾਮਲਾ ਹੈ ਜੀ, ਵਜਨ ਘਟ ਰਿਹਾ ਜੀ, ਇਲਾਜ ਦੇਖਣਾ ਜੀ, ਇਹ ਜ਼ਰੂਰੀ ਹੈ। ਤੇ ਉਧਰ ਅਦਾਲਤ ਕਹਿੰਦੇ ਸਾਨੂੰ ਇਹ ਵੀ ਦਿਖ ਰਿਹਾ ਕਿ ਭਈ ਉਹ ਤਾਂ ਪ੍ਰਚਾਰ ਕਰ ਰਿਹਾ, ਇਸੇ ਕੰਮ ਲਈ ਤਾਂ ਜ਼ਮਾਨਤ ਮਿਲੀ ਅਗਲੇ ਨੂੰ, ਇਹੀ ਕਹਿ ਕੇ ਤਾਂ ਜ਼ਮਾਨਤ ਮਿਲੀ ਕਿ ਪ੍ਰਚਾਰ ਲਈ ਨਹੀਂ ਰੋਕਿਆ ਜਾ ਸਕਦਾ, ਪਾਰਟੀ ਦੇ ਕੰਮਾਂ ਲਈ। ਉਹ ਕਹਿੰਦੇ ਪਰ ਜੇ ਬਿਮਾਰ ਠਮਾਰ ਹੋਵੇ ਬੰਦਾ ਫਿਰ ਸੋਚ ਕੇ ਪ੍ਰਚਾਰ ਕਰਦਾ। ਤੇ ਇਸ ਲਈ ਕਹਿੰਦੇ ਕਿ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਜਦੋਂ ਪਟੀਸ਼ਨ ਪਾਈ ਗਈ ਕਿ ਅਰਵਿੰਦ ਕੇਜਰੀਵਾਲ ਜਿਹੜੇ ਮਨੀ ਲਾਂਡਰਿੰਗ ਕੇਸ ਦੇ ਵਿੱਚ ਅੰਦਰ ਨੇ ਤੇ ਉਹ ਜ਼ਮਾਨਤ ਤੇ ਸੀਗੇ ਤੇ ਕਿਹਾ ਗਿਆ ਸੀਗਾ ਕਿ 2 ਤਰੀਕ ਨੂੰ ਸਰੈਂਡਰ ਕਰਨਾ ਭਾਈ, ਹਾਂ, ਉਹ ਕਹਿੰਦੇ ਜੀ ਮੈਡੀਕਲ ਕੰਡੀਸ਼ਨ ਦੇ ਆਧਾਰ ਤੇ ਮੇਰੀ ਅੰਤਰਿਮ ਜ਼ਮਾਨਤ ਨੂੰ 7 ਦਿਨ ਹੋਰ ਵਧਾਇਆ ਜਾਵੇ। ਤੇ ਪਰ ਮਾਨਯੋਗ ਸੁਪਰੀਮ ਕੋਰਟ ਨੇ ਇਸ ਪਟੀਸ਼ਨ ਨੂੰ ਇੱਕ ਤਰ੍ਹਾਂ ਨਾਲ ਖਾਰਜ ਕਰਤਾ ਹੈ। ਮੰਗਲਵਾਰ ਨੂੰ ਉਹਨਾਂ ਦੇ ਵਕੀਲਾਂ ਵੱਲੋਂ ਤੁਰੰਤ ਸੁਣਵਾਈ ਦੀ ਮੰਗ ਕੀਤੀ ਗਈ ਸੀ, ਪਰ ਸੁਪਰੀਮ ਕੋਰਟ ਨੇ ਤੁਰੰਤ ਸੁਣਵਾਈ ਤੋਂ ਇਨਕਾਰ ਕਰਤਾ। ਸੁਪਰੀਮ ਕੋਰਟ ਦਾ ਕਹਿਣਾ ਕਿ ਅੰਤਰਿਮ ਜ਼ਮਾਨਤ ਵਧਾਉਣ ਦਾ ਫੈਸਲਾ ਜੇ ਕਰਾਉਣਾ ਤਾਂ ਚੀਫ ਜਸਟਿਸ ਸਾਹਿਬ ਕੋਲ ਜਾਵੋ, ਉਹ ਦੇਖਣਗੇ, ਹੈਂ, ਤੁਰੰਤ ਸੁਣਵਾਈ ਵਾਲੀ ਲਈ ਫਿਰ ਉੱਧਰ ਜਾਓ। ਮਾਮਲਾ ਮਤਲਬ ਇਸ ਲਈ ਅਰਵਿੰਦ ਕੇਜਰੀਵਾਲ ਜੇ 2 ਤਰੀਕ ਨੂੰ ਅੰਦਰ ਜਾਂਦੇ ਨੇ ਤੇ ਇੱਧਰ ਰਾਘਵ ਚੱਢਾ ਹੋਰਾਂ ਦੀ ਐਂਟਰੀ ਹੋ ਗਈ ਹੈ ਤੇ ਰਾਘਵ ਚੱਢਾ ਕੇਜਰੀਵਾਲ ਦੇ ਵਿਸ਼ਵਾਸ ਪਾਤਰ ਮੰਨੇ ਜਾਂਦੇ ਨੇ। ਪਰ ਜਿਵੇਂ ਚੋਣਾਂ ਚੋਂ ਗਾਇਬ ਸੀ, ਇਹ ਲੰਡਨ ਸੀ, ਸਵਾਤੀ ਮਾਲੀਵਾਲ ਅਮਰੀਕਾ ਸੀ, ਤੇ ਜਿਹੜੇ ਇੱਥੇ ਵਾਲੇ ਬਾਕੀ ਰਾਜ ਸਭਾ ਸੀ, ਕੋਈ IPL 'ਚ ਸੀ, ਕੋਈ ਬੋਲਦਾ ਨਹੀਂ ਸੀ। ਤੇ ਉਸ ਤੋਂ ਇਹ ਖਬਰ ਆਮ ਆਦਮੀ ਪਾਰਟੀ ਦੇ ਅੰਦਰੋਂ ਹੀ ਨਿਕਲ ਕੇ ਆਈ ਸੀ ਕਿ ਭਾਈ 3 ਤੋਂ 4 ਰਾਜ ਸਭਾ ਮੈਂਬਰਾਂ ਤੋਂ ਅਸਤੀਫੇ ਲਏ ਜਾ ਸਕਦੇ, ਉਹਨਾਂ ਨੂੰ ਘਰੇ ਬਿਠਾ ਕੇ ਨਵੇਂ ਬੰਦੇ ਭੇਜੇ ਜਾ ਸਕਦੇ ਆ। ਖਾਸ ਕਰਕੇ ਸਵਾਤੀ ਮਾਲੀਵਾਲ ਵਾਲੇ ਮਾਮਲੇ ਤੋਂ ਬਾਅਦ ਤਾਂ ਇਹ ਗੱਲ ਉੱਭਰ ਕੇ ਆਈ ਕਿ ਅਭਿਸ਼ੇਕ ਮਨੂ ਸਿੰਘਵੀ ਨੂੰ ਹਰ ਹਾਲ ਦੇ ਵਿੱਚ ਆਮ ਆਦਮੀ ਪਾਰਟੀ ਰਾਜ ਸਭਾ ਭੇਜਣਾ ਚਾਹੁੰਦੀ ਹੈ, ਕਿਉਂਕਿ ਵੈਸੇ ਕਾਂਗਰਸੀ ਪਿਛੋਕੜ ਵਾਲੇ ਨੇ, ਕੋਸ਼ਿਸ਼ ਹਿਮਾਚਲ 'ਚੋਂ ਹੋਲੀ ਸੀ, ਉਹ 'ਚ ਫੇਲ ਹੋ ਗਏ, ਤੇ ਪਰ ਹੁਣ ਅੱਜ ਕੱਲ੍ਹ ਵਕੀਲ ਨੇ ਅਰਵਿੰਦ ਕੇਜਰੀਵਾਲ ਦੇ, ਰੋਜ਼ ਮੁਲਾਕਾਤਾਂ ਹੁੰਦੀਆਂ ਨੇ, ਨੇੜਲਾ ਸੰਬੰਧ ਹੈ। ਸੋ ਸਵਾਤੀ ਮਾਲੀਵਾਲ ਵਾਲੇ ਮਸਲੇ ਤੋਂ ਵੀ ਪਹਿਲਾਂ ਬਕਾਇਦਾ ਮਿਲ ਕੇ ਆਏ ਸੀ ਅਰਵਿੰਦ ਕੇਜਰੀਵਾਲ ਤੇ ਸੁਨੀਤਾ ਕੇਜਰੀਵਾਲ ਅਭਿਸ਼ੇਕ ਮਨੂ ਸਿੰਘਵੀ ਹੋਰਾਂ ਨੂੰ। ਸੋ ਇਸ ਕੜੀ ਨੂੰ ਵੀ ਲੋਕ ਇਸ ਬੇਸ਼ੱਕ ਅਗਲੇ ਕਹਿੰਦੇ ਅਸੀਂ ਕੇਸ ਲਈ ਹੋ ਗਏ ਹੋਈਏ, ਪਰ ਇੱਥੇ ਕੜੀ ਨੂੰ ਜੋੜ ਕੇ ਦੇਖਿਆ ਗਿਆ। ਸੋ ਹੁਣ ਰਾਘਵ ਚੱਢਾ ਹੋਰੀ ਪੰਜਾਬ ਆ ਗਏ ਨੇ। ਇਹ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਨਾਲ ਮੁਲਾਕਾਤ ਕਰ ਚੁੱਕੇ ਸੀ। ਆਪਾਂ ਉਸ ਦਿਨ ਵੀ ਗੱਲ ਕੀਤੀ ਸੀ ਕਿ ਮੁਲਾਕਾਤ ਕਰੇ, ਪਰ ਮੁਲਾਕਾਤ ਦੀ ਕੋਈ ਖਬਰ ਨਹੀਂ, ਕੋਈ ਨਸਰ ਨਹੀਂ, ਕੋਈ ਫੋਟੋ ਨਹੀਂ, ਕੋਈ ਚਰਚਾ ਨਹੀਂ।
ਫਿਰ ਹੁਣ ਅਚਾਨਕ ਪੰਜਾਬ ਪ੍ਰਗਟ ਹੁੰਦੇ ਨੇ, ਆਪਣੀ ਪਾਰਟੀ ਦੇ ਉਮੀਦਵਾਰਾਂ ਲਈ ਰੋਡ ਸ਼ੋਅ ਕਰਦੇ ਨੇ, ਵੋਟਾਂ ਮੰਗਦੇ ਨੇ, ਤੇ ਉਹ ਵੀ ਅਖੀਰਲੇ ਗੇੜ ਦੇ ਆਖਰੀ 3 ਕੁ ਦਿਨ ਜਦੋਂ ਰਹਿ ਗਏ ਤਦ। ਸੋ ਪਰ ਹੁਣ ਇਹਦੇ ਵਿੱਚੋਂ ਇੱਕ ਵਾਰ ਫਿਰ ਚਰਚਾ ਚੱਲੀ ਹੈ ਕਿ ਕੇਜਰੀਵਾਲ ਹੋਰੀ ਹਰ ਹਾਲ ਦੇ ਵਿੱਚ ਅਭਿਸ਼ੇਕ ਮਨੂ ਸਿੰਘਵੀ ਨੂੰ ਭੇਜਣਾ ਚਾਹੁੰਦੇ ਨੇ ਰਾਜ ਸਭਾ, ਤੇ ਉਹਦੇ ਲਈ ਕਹਿੰਦੇ ਜੀ ਰਾਘਵ ਚੱਢਾ ਤੋਂ ਭਰੋਸੇਯੋਗ ਕੇਜਰੀਵਾਲ ਕੋਲ ਕੋਈ ਨਹੀਂਗਾ। ਕੀ ਚੋਣ ਪ੍ਰਚਾਰ ਲਈ ਨਿਕਲੇ ਰਾਘਵ ਚੱਢਾ ਦੀ ਮੁੜ ਕੇ ਚੋਣ ਪ੍ਰਚਾਰ 'ਚ ਹੋਈ ਐਂਟਰੀ ਉਹਨਾਂ ਨੂੰ ਪਾਰਟੀ ਸਿਖਰ ਵੱਲ ਲੈ ਕੇ ਜਾ ਰਹੀ ਆ ਜਾਂ ਵਿਦਾਈ ਵੱਲ? ਇੱਕ ਪਾਸੇ ਚਰਚੇ ਇਹ ਨੇ ਕਿ ਰਾਘਵ ਚੱਢਾ ਨੂੰ ਇਸ ਗੱਲ ਲਈ ਮਨਾ ਲਿਆ ਗਿਆ ਕਿ ਵੋਟਾਂ ਤੋਂ ਬਾਅਦ ਤੁਸੀਂ ਰਾਜ ਸਭਾ ਛੱਡ ਦਿਓਗੇ ਆਪਣੀ ਸਿਹਤ ਦੇ ਹਵਾਲੇ ਨਾਲ, ਫਿਰ ਤੁਹਾਨੂੰ ਪਾਰਟੀ ਦੇ ਵਿੱਚ ਕੋਈ ਵੱਡਾ ਅਹੁਦਾ ਦੇ ਕੇ ਨਵਾਜਿਆ ਜਾਊਗਾ। ਕਹਿੰਦੇ ਇਹ ਸਕ੍ਰਿਪਟ ਲਿਖੀ ਗਈ ਹੈ, ਤੇ ਉਹ ਅਹੁਦਾ ਕੀ ਦਿੱਲੀ 'ਚ ਹੋਊਗਾ, ਕੀ ਪੂਰੀ ਸਮੁੱਚੀ ਪਾਰਟੀ 'ਚ ਹੋਊਗਾ ਜਾਂ ਪੰਜਾਬ ਪੱਧਰ ਤੇ ਹੋਊਗਾ? ਇਸ ਗੱਲ ਲਈ ਪੰਜਾਬ ਵੀ ਕਣਸੋਹਾਂ ਲੈ ਰਹੀ ਹੈ, ਪੰਜਾਬ ਦੀ ਆਮ ਆਦਮੀ ਪਾਰਟੀ ਵੀ, ਉਹਨਾਂ ਦੀ ਲੀਡਰਸ਼ਿਪ ਵੀ ਕਣਸੋਹਾਂ ਲੈ ਰਹੀ ਕਿਤੇ ਸਾਡੇ ਸਿਰ ਤੇ ਬਿਠਾਉਣ ਦੀ ਕਵਾਇਦ ਤਾਂ ਨਹੀਂ ਹੋਊਗੀ। ਸੋ ਪਰ ਹੁਣ ਦੇਖਣ ਵਾਲੀ ਗੱਲ ਹੋਊਗੀ ਕਿ 2 ਜੂਨ, 1 ਜੂਨ ਨੂੰ ਵੋਟਾਂ ਪੈ ਜਾਣੀਆਂ, 2 ਜੂਨ ਨੂੰ ਅੰਦਰ ਜਾਣਾ, ਕੀ ਅੰਦਰ ਜਾਣ ਤੋਂ ਬਾਅਦ ਇਹ ਫੈਸਲਾ ਆਉਂਦਾ ਜਾਂ ਇਸ ਫੈਸਲੇ ਨੂੰ ਰੋਕਣ 'ਚ ਰਾਘਵ ਚੱਢਾ ਕਾਮਯਾਬ ਹੁੰਦੇ ਨੇ, ਕਿਉਂਕਿ ਉਹ ਰਾਜ ਸਭਾ 'ਚ ਛੱਡਣਾ ਨਹੀਂ ਚਾਹੁੰਦੇ। ਤੇ ਪਰ ਕਹਿੰਦੇ ਕਿ ਚਰਚੇ ਨੇ ਕਿ ਉਹਨਾਂ ਤੋਂ ਰਾਜ ਸਭਾ ਲੈ ਕੇ ਉਹਨਾਂ ਨੂੰ ਪਾਰਟੀ 'ਚ ਅਹੁਦਾ ਦੇ ਕੇ ਐਡਜਸਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਦੇਖਦੇ ਹਾਂ ਜੀ, ਸਵਾਤੀ ਮਾਲੀਵਾਲ ਵਾਲੀ ਚਰਚਾ ਤੋਂ ਬਾਅਦ ਇਸ ਖਬਰ ਤੇ ਵੀ ਨਜ਼ਰ ਤਾਂ ਰੱਖਣੀ ਪਊਗੀ। ਪਰ ਖਬਰ ਤਾਂ ਪੰਜਾਬ ਦੇ ਹਵਾਲੇ ਨਾਲ ਵੀ ਅਹਿਮ ਹੈ। ਪੰਜਾਬ ਦੀ ਲੀਡਰਸ਼ਿਪ ਵੀ 24 ਦੀਆਂ ਚੋਣਾਂ ਲੜਦਿਆਂ ਲੜਦਿਆਂ।